ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜੋ ਇਸ ਸਮੇਂ ਮੌਜੂਦਾ ਸਰਕਾਰ ਨੇ ਘਬਰਾ ਕੇ ਪਿਛਲੇ ਸਮਿਆਂ ਦੇ ਮੁਤਾਬਕ ਜੋ ਬਹੁਤ ਵੱਡੀਆਂ ਗਲਤੀਆਂ ਕਰਕੇ ਸਿੱਧੂ ਮੂਸੇਵਾਲੇ ਦੀ ਜਾਨ ਲਈ ਆ, ਉਸੇ ਹੀ ਹਿਸਾਬ ਦੇ ਨਾਲ ਫਿਰ ਇਹਨਾਂ ਨੇ ਇਹ ਮਜੀਠਾ ਜੀ ਦੀ ਸਿਕਿਉਰਿਟੀ ਨੂੰ ਵਾਪਸ ਲੈਣ ਦਾ, ਬਿਲਕੁਲ ਨਾਮ ਮਾਤਰ ਰਹਿਣ ਦੇਣ ਦਾ ਜੋ ਸਟੈਪ ਚੁੱਕਿਆ ਆ, ਇਹਨਾਂ ਦੀ ਬੜੀ ਵੱਡੀ ਘਬਰਾਹਟ ਤੇ ਬੁਖਲਾਹਟ ਆ, ਜਿਹੜੀ ਇਹ ਦੱਸਦੀ ਆ ਕਿ ਇਹਨਾਂ ਦੀ ਘਬਰਾਹਟ ਇਹਨਾਂ ਕੋਲ ਝੱਲੀ ਨਹੀਂ ਜਾ ਰਹੀ। ਕਿੰਨੇ ਲੋਕਾਂ ਦੇ ਕੋਲ ਸਿਕਿਉਰਿਟੀ ਆ ਇੱਥੇ ਸਾਡੇ, ਮੈਂ ਵੇਖਦਾ ਜ਼ਿਲ੍ਹੇ 'ਚ ਕਈ ਉਹ ਲੋਕ ਨੇ ਜਿਨ੍ਹਾਂ ਦੀ ਕੋਈ ਕਰਤੂਤ ਨਹੀਂ, ਜਿਹੜੇ ਕਿਸੇ ਵੱਡੇ ਅਹੁਦੇ ਤੇ ਨਹੀਂ ਰਹੇ, ਉਹ ਵੀ ਸਰਕਾਰ ਦੀਆਂ ਸਾਂਝਾਂ ਬਣਾ ਕੇ ਸਿਕਿਉਰਿਟੀਆਂ ਦੇ ਦਸਤੇ ਲਈ ਫਿਰਦੇ ਨੇ। ਤੇ ਇੱਕ ਵਿਅਕਤੀ ਜਿਹੜਾ ਇੰਨਾ ਤਕੜੇ ਅਹੁਦਿਆਂ ਤੇ ਰਿਹਾ, ਜਿਹੜਾ ਸਭ ਤੋਂ ਜ਼ਿਆਦਾ ਇਸ ਵੇਲੇ ਪੂਰੇ ਜੋ ਹੈ ਲਿਆ ਕੇ, ਰਿਕਾਰਡ ਲਿਆ ਕੇ ਸਰਕਾਰ ਦੇ ਖਿਲਾਫ ਪੇਸ਼ ਕਰਦਾ, ਜੋ ਜੋ ਐਂਟੀ ਐਲੀਮੈਂਟਸ ਨੇ, ਜਿਹੜੇ ਜਿਹੜੇ ਵੀ ਅੱਜ ਤੱਕ ਮੈਂ ਵੇਖਿਆ ਵੀ ਇਹ ਤਿੰਨਾਂ ਚੌਹਾਂ ਸਾਲਾਂ ਦੇ ਵਿੱਚ ਵੱਡੀਆਂ ਤੋਪਾਂ ਨੇ, ਉਹਨਾਂ ਦੇ ਖਿਲਾਫ ਦਲੇਰੀ ਦੇ ਨਾਲ ਜਿਹਨੇ ਕਦਮ ਚੁੱਕੇ ਨੇ, ਜਿਹਨੇ ਕਦੀ ਕਿਸੇ ਦਾ ਲਿਹਾਜ਼ ਨਹੀਂ ਕੀਤਾ, ਅੱਜ ਉਹਨੂੰ ਐਲੀਮੀਨੇਟ ਕਰਨ ਵਾਸਤੇ ਐਸੀਆਂ ਕੋਝੀਆਂ ਹਰਕਤਾਂ ਸਰਕਾਰ ਕਰ ਰਹੀ ਆ, ਜਿਹੜੀ ਬੜੀ ਸ਼ਰਮਨਾਕ ਗੱਲ ਆ। ਪਰਮਾਤਮਾ ਜੇ ਕਿਸੇ ਦੇ ਨਾਲ ਹੋਵੇ ਤੇ ਫਿਰ ਸਰਕਾਰਾਂ ਉਹਦਾ ਕੁਝ ਨਹੀਂ ਕਰ ਸਕਦੀਆਂ। ਮਜੀਠਾ ਜੀ ਦੇ ਇਰਾਦੇ ਬਹੁਤ ਉੱਚੇ ਨੇ, ਉਹਨਾਂ ਨੂੰ ਤੁਸੀਂ ਧਮਕੀਆਂ ਦੇ ਨਾਲ, ਐਸੀਆਂ ਕੋਝੀਆਂ ਹਰਕਤਾਂ ਦੇ ਨਾਲ ਦਬਾ ਨਹੀਂ ਸਕਦੇ। ਸਰਕਾਰ ਦੀਆਂ ਨਲਾਇਕੀਆਂ ਦੇ ਵੱਡੇ ਕਾਰਨਾਮੇ ਨੇ, ਉਹ ਸਾਰੇ ਲੋਕਾਂ ਦੇ ਸਾਹਮਣੇ ਉਜਾਗਰ ਕਰ ਰਹੇ ਨੇ। ਔਰ ਹੁਣ ਵੀ ਜੋ ਇੱਥੇ ਇੱਕ ਗਿੱਦੜਾਂ ਦੀ ਫੌਜ ਦਿੱਲੀ ਤੋਂ ਲਿਆ ਕੇ ਲੁਧਿਆਣੇ ਵਾੜੀ ਆ, ਔਰ ਜਿਨ੍ਹਾਂ ਨੂੰ ਬੇਸ਼ੁਮਾਰ ਸਿਕਿਉਰਿਟੀ ਤੇ ਬੇਸ਼ੁਮਾਰ ਪੈਸਾ ਜਿਨ੍ਹਾਂ ਤੇ ਖਰਚ ਕੀਤਾ ਜਾ ਰਿਹਾ, ਜਿਨ੍ਹਾਂ ਦੇ ਪਰਦੇ ਜਿਹੜੇ ਨੇ ਉਹ ਬੜੀ ਜ਼ੋਰਦਾਰ ਆਉਣ ਵਾਲੇ ਸਮਿਆਂ ਦੇ ਵਿੱਚ ਮਜੀਠਾ ਜੀ ਨੇ ਨੰਗੇ ਕਰਨੇ ਸੀ, ਜਿਹੜੇ ਖੁਦ ਮਾਫੀ ਮੰਗ ਕੇ ਆਪਣੀ ਜਾਨ ਛਡਾ ਕੇ ਬੈਠੇ ਨੇ ਮਜੀਠਾ ਜੀ ਕੋਲੋਂ, ਇਹ ਆਪਣੀ ਹਉਮੈ ਦੇ ਵਿੱਚ, ਇਹ ਬਦਲਾ ਲਊ ਕਾਰਵਾਈ ਦੇ ਨਾਲ ਐਸੀਆਂ ਗੱਲਾਂ ਕਰਕੇ ਮਜੀਠਾ ਜੀ ਨੂੰ ਲਤਾੜ ਲੈਣਗੇ। ਇਹ ਇਹਨਾਂ ਦੀ ਬੜੀ ਵੱਡੀ ਗਲਤੀ ਆ, ਬੜੀ ਵੱਡੀ ਗਲਤ ਸੋਚ ਆ, ਜਿਹਦਾ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਖਮਿਆਜਾ ਜ਼ਰੂਰ ਭੁਗਤਣਾ ਪਊਗਾ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ, ਨਾ ਤਾਕਤਾਂ ਕਦੀ ਸਦਾ ਰਹੀਆਂ ਨੇ, ਨਾ ਰਹਿਣੀਆਂ ਨੇ। ਸੋ ਮੈਂ ਅਪੀਲ ਕਰਾਂਗਾ ਇਸ ਮੌਕੇ ਦੇ ਉੱਤੇ, ਚੰਗਾ ਹੋਇਆ ਬਾਦਲ ਸਾਹਿਬ ਨੇ ਵੀ ਜਾ ਕੇ ਉਹਨਾਂ ਨੂੰ ਹੌਸਲਾ ਦਿੱਤਾ, ਸਾਰਾ ਅਕਾਲੀ ਦਲ ਉਹਨਾਂ ਦੇ ਨਾਲ ਚਟਾਨ ਵਾਂਗੂ ਖੜਾ ਔਰ ਹਰ ਪਾਰਟੀ ਦਾ ਸਿਆਣਾ ਲੀਡਰ ਜਿਹੜਾ ਉਹ ਇਸ ਗੱਲ ਨੂੰ ਕੰਡੈਮ ਕਰ ਰਿਹਾ ਕਿ ਇਹ ਜੋ ਕੁਝ ਵੀ ਕੀਤਾ ਜਾ ਰਿਹਾ ਆ, ਇਹ ਨਾ ਕਾਬਲੇ ਬਰਦਾਸ਼ਤ ਆ ਔਰ ਇਹਦਾ ਖਮਿਆਜਾ ਜਿਹੜਾ ਆ ਇਹਨਾਂ ਨੂੰ ਬੜਾ ਆਉਣ ਵਾਲੇ ਸਮੇਂ 'ਚ ਭੁਗਤਣਾ ਪਊਗਾ। ਮੈਂ ਮਜੀਠਾ ਜੀ ਨੂੰ ਕਹਾਂਗਾ ਕਿ ਮਜੀਠਾ ਜੀ, ਤੁਸੀਂ ਬਹੁਤ ਦਲੇਰ ਸਿਆਣੇ ਜੇ, ਅਸੀਂ ਤੁਹਾਡੀ ਸਿਆਣਪ ਦੇ ਕਾਇਲ ਆ, ਪਰ ਮੈਂ ਕਹਿਣਾ ਚਾਹੁੰਦਾ ਆ, ਮੈਨੂੰ ਇੱਕ ਸ਼ਾਇਰ ਦਾ ਸ਼ੇਰ ਯਾਦ ਆਇਆ, ਆਂਦਾ, "बादे मुखालिफ से ना घबरा ऐ उकाब, ये भी चलती है तुझे ऊंचा उठाने के लिए।" ਐਸੀਆਂ ਕਾਰਵਾਈਆਂ ਤੁਹਾਨੂੰ ਹੋਰ ਉੱਚਾ ਕਰਨਗੀਆਂ। ਅਸੀਂ ਸਾਰੇ ਤੁਹਾਡੇ ਨਾਲ ਆ, ਪੰਜਾਬ ਤੁਹਾਡੇ ਨਾਲ ਆ ਔਰ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਐਸੇ ਚਣੇ ਚਬਾਵਾਂਗੇ ਕਿ ਯਾਦ ਰੱਖਣਗੇ। ਗੁਰੂ ਭਲਾ ਕਰੇ, ਤੁਸੀਂ ਰੱਬ ਦਾ ਨਾਂ ਲੈਣ ਵਾਲਾ ਪਰਿਵਾਰ ਜੇ, ਪ੍ਰਮਾਤਮਾ ਹਮੇਸ਼ਾ ਤੁਹਾਡੇ ਅੰਗ ਸੰਗ ਆ। ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਫਤਿਹ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ